News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਤਾਂ ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਕਪਵਾਰੀ ਦੇ ਵਿੱਚ encounter ਦੀ ਖਬਰ ਆ ਰਹੀ ਹੈ, ਵੱਡੀ ਖਬਰ ਆ ਰਹੀ ਹੈ ਇਸ ਵੇਲੇ ਦੀ। ਦੱਸਦੀ ਕਿ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿਚਾਲੇ encounter ਜਾਰੀ ਹੈ। ਤਾਂ ਸੁਰੱਖਿਆ ਬਲਾਂ ਨੂੰ ਚੌਂ ਪਾਸੇ ਤੋਂ ਦੱਸਦੇ ਕਿ ਘੇਰਾ ਪਾਇਆ ਹੋਇਆ ਹੈ। encounter ਦੇ ਵਿੱਚ ਸੈਨਾ ਦੇ ਤਿੰਨ ਜਵਾਨਾਂ ਦੇ ਜ਼ਖਮੀ ਹੋਣ ਦੀ ਇਹ ਮੰਦਭਾਗੀ ਖਬਰ ਮਿਲ ਰਹੀ ਹੈ। ਤਾਂ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਵੱਡਾ ਨੁਕਸਾਨ ਹੋ ਚੁੱਕਿਆ ਹੈ, ਸ਼ਹਾਦਤ ਜਿਹੜੀ ਹੈ ਉਹ ਜਵਾਨਾਂ ਦੀ ਹੋਈ ਹੈ। ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਇਸ ਦੇ ਵਿੱਚ ਸ਼ਹੀਦ ਹੋਇਆ। ਇਸ ਤੋਂ ਇਲਾਵਾ ਜੇਕਰ ਪਿਛਲੇ ਦੋ ਮਹੀਨਿਆਂ ਤੋਂ ਜ਼ਿਕਰ ਕੀਤਾ ਜਾਵੇ ਤਾਂ ਹਾਲਾਤ ਬੇਹੱਦ ਹੀ ਸੰਵੇਦਨਸ਼ੀਲ ਬਣੇ ਹੋਏ ਨੇ। ਔਰ ਜੇਕਰ ਅਸੀਂ ਅੱਤਵਾਦੀਆਂ ਦਾ ਜ਼ਿਕਰ ਕਰਦੇ ਹਾਂ ਤਾਂ ਗਰੁੱਪਸ ਦੇ ਵਿੱਚ ਹੁੰਦੇ ਨੇ ਔਰ ਜੰਗਲਾਂ ਦੇ ਵਿੱਚ ਲੁਕ ਜਾਂਦੇ ਨੇ ਔਰ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਵਧਦੇ ਨੇ, ਕਿਉਂਕਿ ਇੰਨੇ ਘਣੇ ਜੰਗਲ ਨੇ, ਇਹਨਾਂ ਦਾ ਲੱਭਣਾ ਬਹੁਤ ਔਖਾ ਹੋ ਜਾਂਦਾ। ਬੇਸ਼ੱਕ ਡਰੋਨ ਵਰਤੇ ਜਾ ਰਹੇ ਨੇ, ਵੱਡੇ ਦਸਤੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਤਾਂ ਰਿਫਤ ਅਬਦੁੱਲਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। रिफत, क्या कुछ जानकारी हाल ही की encounter को लेकर?
जी बिल्कुल, ये kupwara के फॉरेस्ट हैं, कमकरी एरिया है और वहाँ पे हमें सूत्रों के हवाले से इंफॉर्मेशन मिल रही है कि वहाँ पे encounter चल रहा है मिलिटेंटों और सिक्योरिटी फोर्सेस के दरमियान, खासतौर से आर्मी ये ऑपरेशन चला रही है।
हम्म
और सूत्रों के हवाले से ये भी खबर आ रही है कि तीन आर्मी के जवान जो है वो इंजर्ड हुए हैं, माइनर इंजरीज उनको है, लेकिन अभी उसकी ऑफिशियली कोई पुष्टि नहीं हुई है। सूत्रों के हवाले से ये खबर है। फिलहाल ऑपरेशन चल रहा है। जिस तरीके से आपने भी कहा कि फॉरेस्ट एरियाज में आजकल मिलिटेंट जो है छुपे रहते हैं और वहां पे लगातार एंटी मिलिटेंसी ऑपरेशन चलाए जा रहे हैं। पूरे पीर पंजाल रेंज में गुरेज से लेके kupwara, kupwara से लेके बारामूला और बारामूला से लेके राजौरी पुंछ के एरियाज में जो है ये ऑपरेशन लगातार चलाए जा रहे हैं। और आज का ये जो ऑपरेशन है ये समझा जा रहा है कि ये बिल्कुल एल ओ सी के करीब का एरिया है।
हम्म ठीक है, बहुत बहुत शुक्रिया रिफत, तमाम जानकारी के लिए धन्यवाद। तो कुल मिला ਕੇ ਜਾਣਕਾਰੀ ਮਿਲ ਪਾ ਰਹੀ ਹੈ ਕਿ ਮਾਈਨਰ ਇੰਜਰੀ ਹੈ ਜਿਹੜੀ ਜਵਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਤਾਂ ਬਹੁਤ ਹੀ ਹਲਕੀ ਅਸੀਂ ਕਹਿ ਸਕਦੇ ਸੱਟਾਂ ਲੱਗੀਆਂ ਨੇ, ਪਰ ਕੁੱਲ ਮਿਲਾ ਕੇ ਇਸ ਵੇਲੇ ਬੇਹੱਦ ਅਹਿਮ ਹੈ ਕਿ ਇਹਨਾਂ ਜਿਹੜੇ ਅੱਤਵਾਦੀ ਨੇ ਲੁਕੇ ਹੋਏ ਨੇ ਉਹਨਾਂ ਨੂੰ ਦਬੋਚਿਆ ਜਾਵੇ। ਅੱਗੇ ਵਧਦੇ ਹਾਂ ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਤੋਂ ਘੁਸਪੈਠੀਆ ਗ੍ਰਿਫਤਾਰ ਹੋਇਆ। ਵੱਡੀ ਖਬਰ ਹੈ, ਬੀਐਸਐਫ ਨੇ ਦੱਸਿਆ ਕਿ ਬਾਰਡਰ ਤੋਂ ਪਾਕਿਸਤਾਨੀ ਘੁਸਪੈਠੀਏ ਨੂੰ ਕਾਬੂ ਕੀਤਾ ਹੈ। ਤਾਂ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਰਤਨ ਖੁਰਦ ਦੇ ਨੇੜਿਓਂ ਕਾਬੂ ਕੀਤਾ ਗਿਆ ਹੈ। ਭਾਰਤੀ ਸਰਹੱਦ ਤੇ ਫੈਂਸਿੰਗ ਦੇ ਨੇੜੇ ਪਹੁੰਚ ਗਿਆ ਸੀ ਘੁਸਪੈਠੀਆ। ਤਲਾਸ਼ੀ ਦੇ ਦੌਰਾਨ ਦੱਸਦੇ ਕਿ ਮੋਬਾਈਲ, ਪਾਕਿਸਤਾਨੀ ਪਛਾਣ ਪੱਤਰ ਅਤੇ ਪੈਨ ਡਰਾਈਵ ਵੀ ਪੈਨ ਡਰਾਈਵ ਵੀ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਪਾਕਿਸਤਾਨੀ ਕਰੰਸੀ ਦੇ ਸਮੇਤ ਹੋਰ ਸਮਾਨ ਵੀ ਮਿਲਿਆ ਹੈ। ਤਾਂ ਇੱਕ ਘੁਸਪੈਠੀਆ ਹੈ ਜਿਸ ਦੀ ਤਸਵੀਰ ਵੀ ਅਸੀਂ ਦਿਖਾ ਰਹੇ ਹਾਂ। ਤਾਂ ਸੁਭਾਵਿਕ ਤੌਰ ਤੇ ਅੱਗੇ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ, ਕਿਉਂਕਿ ਬਹੁਤ ਵਾਰ ਅਜਿਹਾ ਵੀ ਹੁੰਦਾ ਹੈ ਕਿ ਜਿਹੜੇ ਗਲਤੀ ਦੇ ਨਾਲ ਕਈ ਵਾਰ ਬਾਰਡਰ ਟੱਪ ਜਾਂਦੇ ਨੇ ਪਾਕਿਸਤਾਨ ਭਾਰਤ ਵਾਲੇ ਪਾਸੇ ਔਰ ਭਾਰਤੀ ਕਈ ਵਾਰ ਪਾਕਿਸਤਾਨ ਵਾਲੇ ਪਾਸੇ। ਤਾਂ ਬੇਹੱਦ ਅਹਿਮ ਹੈ ਬਹੁਤ ਵਾਰ ਹੋਇਆ ਜਦੋਂ ਇੰਡੀਅਨ ਆਰਮੀ ਦੇ ਵੱਲੋਂ ਔਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਉਸ ਸ਼ਖਸ ਨੂੰ, ਫਿਰ ਅੱਗੇ ਸਪੁਰਦ ਕਰ ਦਿੱਤਾ ਜਾਂਦਾ ਪਾਕਿਸਤਾਨ ਨੂੰ। ਪਰ ਹੁਣ ਇਹ ਘੁਸਪੈਠੀਆ ਦੱਸਿਆ ਜਾ ਰਿਹਾ ਹੈ। ਬੀਐਸਐਫ ਨੇ ਬਾਰਡਰ ਤੋਂ ਇਹ ਪਾਕਿਸਤਾਨੀ ਘੁਸਪੈਠੀਏ ਨੂੰ ਕਾਬੂ ਕੀਤਾ ਹੈ। ਅੰਮ੍ਰਿਤਸਰ ਦਾ ਸਰਹੱਦੀ ਪਿੰਡ ਹੈ ਰਤਨ ਖੁਰਦ, ਜਿੱਥੇ ਨੇੜਿਓਂ ਕਾਬੂ ਕੀਤਾ ਗਿਆ। ਉਸ ਤੋਂ ਇਹ ਸਾਮਾਨ ਵੀ ਬਰਾਮਦ ਹੋਇਆ।